ਅੱਜ ਖੜ ਖੜ ਸਾਰਾ ਪਿੰਡ ਪਰਾਉਣੇ ਦਹਿਸ਼ਤ ਵੇਖੂਗਾ।
ਤੇਰੇ ਪੇਕੇ ਨੇ ਤਾਂ ਸ਼ਰਮ ਲਾ ਲਈ ਸੀ, ਘੱਟੋ ਘੱਟ ਤੂੰ ਹੀ ਸੋਚ
ਤਰ੍ਹਾਂ ਨਾਮੀ ਕਲਾਕਾਰ ਇੱਥੇ ਆਉਂਦੇ ਨੇ।
ਹੋਰ ਪਿੰਡ ਦੀ, ਅਸੀਂ ਹੋਰ ਪਿੰਡ ਚਲੇ ਗਏ। ਸ਼ਾਇਦ ਮੇਰਾ ਖਿਆਲ ਗੁਰਮੇਲ ਭਾਜੀ ਨੇ ਉਹਨਾਂ ਨੇ ਲੋਕੇਸ਼ਨ ਭੇਜੀ ਸੀ।
ਇਸ ਵਾਰ ਵੀ ਹੈਪੀ ਨਾਹਰ, ਜਿਹਦੇ ਅੱਜ ਕੱਲ YouTube ਤੇ ਬੜੇ ਗਾਣੇ ਚੱਲ ਰਹੇ ਨੇ ਤੇ ਹੁਣ ਜਿਹੜੇ ਚੱਲ ਰਹੇ ਨੇ ਕਲਾਕਾਰ ਗੁਰਮੀਤ ਸਿੱਧੂ,
ਅਸੀਂ ਉੱਥੇ ਚਲੇ ਗਏ, ਜਾ ਕੇ ਪੁੱਛਿਆ, ਇਹ ਮੂਹਰੇ ਬੈਠਾ ਸੀ। ਮੈਂ ਕਿਹਾ ਗੁਲਸ਼ਨ ਪੁੱਛੀ ਮੇਲਾ ਕਿੱਥੇ ਜੇ ਹੈ? ਇਹਨੇ ਬਾਹਰ ਸਿਰ ਕੱਢ ਕੇ ਪੁੱਛਿਆ, ਇੱਕ ਨੌ ਬੰਦਾ ਖੜਾ ਸੀ ਤੇ ਕਹਿੰਦਾ ਬਾਈ ਮੇਲਾ ਕਿੱਥੇ ਹੈ? ਕਹਿੰਦਾ ਉਹ ਤਾਂ ਬਣ ਗਿਆ, ਡੇਢ ਸਾਲ ਹੋ ਗਿਆ।
ਡਿਊਟ ਜੋੜੀ ਆ ਤੇ ਅਬੋਹਰ ਤੋਂ ਆਏ ਨੇ।
ਐਸੀ ਕਲੋਲ ਹੋਈ ਵਿਚਾਰੇ ਨਾਲ। ਮੈਂ ਕਿਹਾ ਐ ਪੁੱਛ ਵੀ ਮੇਲਾ ਕਿੱਥੇ ਲੱਗਣਾ ਹੈ, ਕਲਾਕਾਰ ਕਿੱਥੇ ਆਉਣੇ, ਫੇਰ ਦੱਸਣਗੇ।
ਇਸੇ ਤਰ੍ਹਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਾਮੀ ਕਲਾਕਾਰ ਆਏ ਹਨ ਤੇ ਅਸੀਂ ਉਮੀਦ ਕਰਦੇ ਹਾਂ ਕਿ ਸੰਗਤ ਇਸੇ ਤਰ੍ਹਾਂ ਹੀ ਸਾਨੂੰ ਸਹਿਯੋਗ ਦਿੰਦੀ ਰਹੂਗੀ ਤੇ ਇਸੇ ਤਰ੍ਹਾਂ ਹੀ ਜਿੱਦਾਂ ਨਾਮੀ
ਸੋ ਬੜੀ ਮਿਹਰਬਾਨੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਆਓ ਅਗਲਾ ਪ੍ਰੋਗਰਾਮ ਇੱਕ ਵਾਰ ਫੇਰ ਆਪ ਸਭ ਦੀਆਂ ਸੇਵਾਵਾਂ 'ਚ, ਬਹੁਤ ਸਾਰੀਆਂ ਫਰਮਾਇਸ਼ਾਂ ਦੇ ਨਾਲ ਗੁਰਵੀਰ ਸਿੱਧੂ, ਅਮਨ ਵੇਰਕ।
ਸੋ ਇਹ ਗੱਲਾਂ ਬਾਤਾਂ ਤੁਹਾਡੇ ਨਾਲ ਹੀ ਹੈ ਸਾਰੇ।
ਕਲਾਕਾਰ ਇਸ ਦਰਬਾਰ ਤੇ ਆਪਣੀਆਂ ਹਾਜ਼ਰੀਆਂ ਲਵਾਉਂਦੇ ਰਹਿਣਗੇ।
ਮੈਂ ਬੇਨਤੀ ਕਰੂੰ ਮੇਰੀਆਂ ਭੈਣਾਂ ਨੂੰ, ਬਹੁਤ ਸਾਰੇ ਗੀਤ, ਬਹੁਤ ਸਾਰੀਆਂ ਆਈਟਮਾਂ ਮੇਰੀਆਂ ਬੱਚੀਆਂ ਲਈ, ਭੈਣਾਂ ਲਈ ਹੈ।
ਮੁਕੰਮਲ ਜੈ ਬਾਬਾ ਨਾਗਮਲ, ਇਹਨਾਂ ਦੀ ਸਦਾ ਹੀ ਜੈ ਹੋਵੇ।
ਤੁਸੀਂ ਬੈਠੋ, ਕਿਉਂਕਿ ਇਹ ਸਾਰੀ ਜ਼ਿੰਦਗੀ ਇੱਕ ਸਾਲ ਤੋਂ ਬਾਅਦ ਇਹ ਦਿਨ ਆਉਣਾ ਹੁੰਦਾ।
ਸਮੂਹ ਸੰਗਤ ਨੂੰ ਇੱਕ ਵਾਰ ਫੇਰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਸੋ ਕੰਮ ਨਹੀਂ।
ਨਾਲ ਸਦਾ ਹੀਰ ਜਠੇਰੇ ਦਾ ਮੇਲਾ ਲੱਗਦਾ। ਜੱਦੀ ਹੀਰ ਜਠੇਰੇ ਆ, ਜੱਦੀ ਹੀਰ ਜਠੇਰੇ, ਜੱਦੀ ਹੀਰ ਜਠੇਰੇ ਤੀਹ ਮਈ ਅਖੰਡ ਪਾਠ ਰੱਖੇ ਜਾਂਦੇ ਆ। ਇਕੱਤੀ ਤਰੀਕ ਨੂੰ ਨਿਸ਼ਾਨ ਸਾਹਿਬ, ਇੱਕ ਜੂਨ ਦਾ ਇੱਕ ਜੂਨ ਦਾ ਸਦਾ ਹੀ ਮੇਲਾ ਲੱਗਦਾ ਰਹਿੰਦਾ, ਸਦਾ ਹੀ ਮੇਲਾ ਲੱਗਦਾ ਰਹਿੰਦਾ।
ਜੀ, ਸੋ ਗੱਲ ਕਰ ਰਹੇ ਸੀ ਆਪਾਂ ਉਮਰ ਘਟਾਉਣ ਵਾਲੀਆਂ ਗੋਲੀਆਂ ਦੀ।
ਜੇ ਸੰਗਤ ਦੇ ਨਾ ਆ ਜਾ ਹੋਵੇ ਤੇ ਆਪੇ ਹੀ ਇਹ ਮੇਲਿਆਂ ਤੇ ਆਉਣਾ ਤਾਂ ਸੰਗਤ ਦਾ ਭਲਾ ਕਰੇ, ਦਈ ਜਾਵੇ, ਦਈ ਜਾਵੇ, ਦਈ ਜਾਵੇ, ਦਈ ਜਾਵੇ, ਬਾਬਾ ਮਿਹਰ ਕਰੇ, ਰਹਿਮ ਕਰੇ, ਸਾਰੀ ਸੰਗਤ ਦਾ ਭਲਾ ਹੋਵੇ।
ਹੁਣ ਗੁਰਵੀਰ ਸਿੱਧੂ ਜੀ ਇੰਗਲੈਂਡ ਦਾ ਟੂਰ ਲਾ ਕੇ ਮਹੀਨੇ ਡੇਢ ਮਹੀਨੇ ਬਾਅਦ ਵਾਪਸ ਆ ਗਏ। ਗੋਲੀਆਂ ਦਾ ਪੱਤਾ ਇੱਕ ਲਿਆਤਾ ਇਹਨੂੰ ਗੁਲਸ਼ਨ ਖਾਨ ਨੂੰ ਵੀ ਆਹ ਲੈ ਭਾਈ ਗੋਲੀਆਂ ਜਿਹੜੀਆਂ ਤੂੰ ਮੰਗਾਈਆਂ ਸੀ ਉਹੀ ਸੇਮ ਹੈ, ਚੈੱਕ ਕਰ ਲਾ।
ਜੀ ਆਇਆਂ ਸੰਗਤ ਨੂੰ, ਜੀ ਆਇਆਂ।
ਹੁਣ ਇਹ ਤਾਂ ਅਨਪੜ੍ਹ ਟੱਬਰ ਹੈ, ਇਹਨਾਂ ਨੂੰ ਕੀ ਪਤਾ ਵੀ ਉਹੀ ਹੈ ਕਿ ਹੋਰ ਹੈ, ਪਰ ਗੋਲੀਆਂ ਉਹੀ ਸੀ, ਉਮਰ ਘਟਾਉਣ ਵਾਲੀਆਂ ਗੋਲੀਆਂ।
ਇਹ ਜੀਤ ਰਾਮ ਹੀਰ, ਜੀਤ ਰਾਮ ਹੀਰ, ਜੀਤ ਰਾਮ ਹੀਰ ਬਾਬਿਆਂ ਦਾ, ਸੰਗਤ ਦਾ, ਸੰਗਤ ਦੇ ਜੋੜੇ ਧੂੜਿਆ, ਸੰਗਤ ਵੱਡੀ ਆ, ਸੰਗਤ ਵੱਡੀ ਆ, ਸੰਗਤ ਰਾਜੀ ਰਹੇ, ਮਿਹਰ ਕਰੀ ਬਾਬਾ ਗੁੱਜਰ ਬਾਬਾ ਨਾਲ ਸਦਾ ਹੀ ਭਲਾ ਕਰਿਆ।
ਹੁਣ ਗੋਲੀਆਂ ਲਿਆ ਕੇ ਇਹਨੇ ਆਪਦੀ ਮੰਮੀ ਨੂੰ ਫੜਾਤੀਆਂ, ਬੀਬੀ ਨੂੰ ਫੜਾਤੀਆਂ। ਕਹਿੰਦਾ ਲੈ ਬੀਬੀ ਆ ਗੋਲੀਆਂ ਦਾ ਪੱਤਾ ਰੱਖ ਲੈ, ਮੈਂ ਚੱਲਿਆ ਗੁਰਵੀਰ ਸਿੱਧੂ ਨਾਲ ਪ੍ਰੋਗਰਾਮ ਤੇ। ਹੁਣ ਅਗਲੇ ਦਿਨ ਹੀ ਸਾਡਾ ਫੇਰ ਪ੍ਰੋਗਰਾਮ ਸੀ, ਅਸੀਂ ਪ੍ਰੋਗਰਾਮ ਤੇ ਚਲੇ ਗਏ।
ਟਰੱਕ ਵੇ ਬੜਾ ਔਖਾ ਮੈਂ ਮੁੜੀ ਸੀ ਏਅਰਪੋਰਟ ਤੋਂ ਵੀ ਧੋਖਾ ਨਹੀਂ ਵਿਛਾਉਣਾ। ਤੂੰ ਜਾਈ ਜਾਈ ਲਾਉਣਾ ਵੇ ਹਲੇ ਤੋਂ ਟ੍ਰਿਪ ਸਰੀ ਦਾ, ਭੁੱਲ ਕੇ ਤੂੰ ਜਾਈ ਜਾਈ ਲਾਉਣਾ ਵੇ ਹਲੇ ਤੋਂ ਟ੍ਰਿਪ ਸਰੀ ਦਾ।
ਬਹੁਤ ਸਾਰਾ ਪਿਆਰ ਸਾਡੀ ਮਾਂ ਜੀ ਵੱਲੋਂ, ਬਹੁਤ ਸਾਰੇ ਭਰਾਵਾਂ ਵੱਲੋਂ ਪਿਆਰ ਹੈ। Thank you ਜੀ।
ਤੂੰ ਤਾਂ ਹੱਸ ਹੱਸ ਨਿੱਤ ਪਾਉਣਾ ਏ ਸਟੋਰੀਆਂ, ਸਾਡੀ ਜੋਤ ਨੇ ਵੀ ਰੁੱਤ ਅੱਲਾ ਹੱਥ ਡੋਰੀਆਂ। ਲਵਾ ਦੇ ਮੇਰੀ ਫਾਈਲ ਮੁੜ ਆਊਗੀ ਸਮਾਈ, ਆਈਲੈਟਸ ਤੋਂ ਵੀ ਸੱਤ ਬੈਂਡ ਲੈ ਲੈ ਵੇ, ਹੋਰ ਨੀ ਸਬਰ ਕਰੀਦਾ। ਮੈਨੂੰ ਭੁੱਲ ਕੇ, ਭੁੱਲ ਕੇ, ਭੁੱਲ ਕੇ ਤੂੰ ਜਾਈ ਜਾਈ ਲਾਉਣਾ ਵੇ ਹਲੇ ਤੋਂ ਟ੍ਰਿਪ ਸਰੀ ਦਾ, ਭੁੱਲ ਕੇ ਤੂੰ ਜਾਈ ਜਾਈ ਲਾਉਣਾ ਵੇ ਹਲੇ ਤੋਂ ਟ੍ਰਿਪ ਸਰੀ ਦਾ।
ਕੈਨੇਡਾ ਤੈਨੂੰ ਮਿੱਠੀਏ ਨੀ ਪੀਆਰ ਹੋ ਲੈਣ ਤੇ, ਲੈ ਜੂਗਾ ਕੈਨੇਡਾ ਤੈਨੂੰ ਸੋਹਣੀਏ ਨੀ ਪੀਆਰ ਹੋ ਲੈਣ ਦੇ।
ਵੀਰ ਕੋਟ ਭਾਈ ਘਰ ਅਪਲਾਈ ਕੁਲਵੀਰ ਕੋਟ ਭਾਈ, ਚੱਲ ਗੁਰੂ ਘਰ ਦੇਖ ਚੜਾਉਂਗੀ ਰਿਫਿਊਜ਼ਲਾਂ ਤੋਂ ਨਹੀਂ ਡਰਦਾ ਵੇ, ਮੈਨੂੰ ਭੁੱਲ ਕੇ, ਭੁੱਲ ਕੇ, ਭੁੱਲ ਕੇ ਤੂੰ ਜਾਈ ਜਾਈ ਲਾਉਣਾ ਵੇ, ਐਲ ਤੋਂ ਟ੍ਰਿਪ ਕਰੀਦਾ। ਭੁੱਲ ਕੇ ਤੂੰ ਜਾਈ ਜਾਈ।
ਉਹ ਬਾਬਾ ਸਿਰੇ ਲਾ ਦੇ ਆਪਣੀ ਸਕੀਮ ਬੱਲੀਏ, ਪੂਰੇ ਕਰੂ ਤੇਰੇ ਸਾਰੇ ਮੈਂ ਡਰੀਮ ਬੱਲੀਏ। ਬਾਬਾ ਸਿਰੇ ਲਾ ਦੇ ਆਪਣੀ ਸਕੀਮ ਬੱਲੀਏ, ਉਹ ਸਿਰੇ ਲਾ ਦੇ ਆਪਣੀ ਸਕੀਮ ਬੱਲੀਏ। ਟੀਮ ਜੱਟ ਦੇ ਹਾਈ ਚੜ ਲੈਣ ਦੇ ਜਲਾਈ, ਉਹ ਜੱਟ ਦੇ ਹਾਈ ਚੜ ਲੈਣ ਦੇ ਜਲਾਈ। ਕੇਰਾਂ ਬਿਜ਼ਨਸ ਵਿੱਚ ਪੈਰ ਕੱਢ ਕੇ ਨਹੀਂ ਜੱਟ ਨੂੰ ਸਾਰਿਆਂ ਨੂੰ ਜ਼ਰੂਰ ਕਹਿਣਗੇ।
ਕਰਦੇ ਆ, ਸੇਵਾ ਦੇ ਨਾਲ ਹੀ ਮਿਲਦਾ ਕੁਝ ਵੀ। ਜੇ ਕਮੇਟੀਆਂ 'ਚ ਫਸ ਜਾਈਏ ਨਾ, ਫੇਰ ਗਿਆ ਬੰਦਾ। ਪਾਲੀ ਬਾਬਾ ਜੀ ਹੁੰਦੇ ਸੀ ਸਰਾਂ ਵਾਲੇ, ਉਹ ਕਹਿੰਦਾ ਕਮੇਟੀ 'ਚ ਨਾ ਫਸਿਓ, ਸੇਵਾ ਕਹੋਗੇ ਸੇਵਾਦਾਰ ਆ ਅਸੀਂ। ਸੇਵਾਦਾਰ ਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਆ। ਸਾਰੀ ਸੰਗਤ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਆ, ਧੰਨਵਾਦ ਜੀ। ਬਾਕੀ ਜੋ ਵੀ ਮਾਲਕ ਨੇ ਕਰਾਉਣਾ, ਜਠੇਰੇ ਵਾਲਿਆਂ ਨੇ ਆਪੇ ਕਰਾਈ ਜਾਣਾ। ਬਾਕੀ ਇਹ ਵੀਰ ਜੀ ਦਾ ਬਹੁਤ ਧੰਨਵਾਦ ਹੈ। ਮੈਂ ਇਹਨਾਂ ਨੂੰ ਲਿਓ।
ਸਾਡਾ ਇੱਕ ਵਜੇ ਸਟਾਰਟ ਹੋ ਗਿਆ ਸੀ, ਚੌਥੇ ਦਾ ਪ੍ਰੋਗਰਾਮ ਸੀ, ਇੱਕ ਸਵਾ ਇੱਕ ਦੇ ਕਰੀਬ ਸਟਾਰਟ ਹੁੰਦਾ ਸੀ। ਉਸੇ ਹਿਸਾਬ ਦੇ ਨਾਲ ਸਵਾ ਕੁ ਬਾਰਾਂ ਵਜੇ ਬਾਈ ਜੀ ਹਰਾਂ ਕੋਲੇ ਹਾਜ਼ਰੀ ਭਰਤੀ ਸੀ। ਪਰ ਕਈ ਵਾਰੀ ਕੀ ਹੁੰਦਾ, ਸ਼ਡਿਊਲ ਦੇ ਵਿੱਚ ਥੋੜੀ ਚੇਂਜਸ ਹੋ ਜਾਂਦੀਆਂ ਨੇ।
ਸ਼ਰਾਬ ਵਰਗੀ ਮਹਿਕ ਮੇਰੀ ਸੱਜਰੇ ਗੁਲਾਬ ਵਰਗੀ, ਮਹਿਕ ਮੇਰੀ ਸੱਜਰੇ ਗੁਲਾਬ ਵਰਗੀ।
ਆਓ ਢਲ ਜਾ ਨੀ ਢਲ ਜਾ ਸ਼ਰਾਬ ਰੰਗੀਏ, ਸ਼ਰਾਬ ਰੰਗੀਏ, ਸ਼ਰਾਬ ਰੰਗੀਏ, ਜੋ ਮਿੱਤਰਾਂ ਦੀ ਜਿੰਦ ਸੂਲੀ ਉੱਤੇ ਟੰਗੀਏ, ਜੋ ਮਿੱਤਰਾਂ ਦੀ ਜਿੰਦ ਸੂਲੀ ਉੱਤੇ ਟੰਗੀਏ।
ਚੋਬਰਾ ਬੋਲ ਮੈਨੂੰ ਕਰਦੀ ਮਟੀਰ ਚੋਬਰਾ।
ਲਾਉਣੀਆਂ ਛੱਡ ਦੇ ਤੂੰ ਇੰਸਟਾ ਤੇ ਰੀਲਾਂ ਪਾਉਣੀਆਂ, ਉਹ ਛੱਡ ਦੇ ਤੂੰ ਇੰਸਟਾ ਤੇ ਰੀਲਾਂ ਪਾਉਣੀਆਂ, ਛੱਡ ਦੇ ਤੂੰ ਇੰਸਟਾ ਤੇ ਰੀਲਾਂ ਪਾਉਣੀਆਂ।
ਇੱਕ ਪਾਸੇ ਚੀਨਿਆਂ ਦੀ ਡਾਰ ਘੁੰਮਦੀ, ਵੇ ਡਾਰ ਘੁੰਮਦੀ।
ਆਓ ਪੁੱਤ ਤੇ ਲਖਾ।
ਮੇਰੀ ਮੰਮੀ ਵੀ ਕਹਿ ਕੇ ਅਗਲਾ ਮੱਥਾ।
ਫਲਾਣਾ ਤੇ ਹੁਕਾ ਤੇ ਮੈਨੂੰ ਦਿਸਿਆ ਨਹੀਂ ਤੈਨੂੰ ਮੈਂ? ਤੇਰੇ ਪੇਕੇ ਨੇ ਤਾਂ ਸ਼ਰਮ ਲਾ ਲਈ ਸੀ, ਘੱਟੋ ਘੱਟ ਤੂੰ ਹੀ ਸੋਚ ਲੈਂਦੀ। ਉਹ ਸਾਲੇ ਮੇਰੇ ਇੱਕ ਦੂਜੇ 'ਚ ਵੱਜਦੇ, ਉਹਦੀ ਸੇਵਾ ਕਰਦੇ ਫਿਰਿਆ, ਮੇਰੇ ਵਾਰੀ ਕੀ ਹੋ ਗਿਆ ਸੀ ਉਹਨਾਂ ਨੂੰ? ਉਹੀ ਪ੍ਰਾਹੁਣਾ ਮੈਂ ਜਿਹਦੀ ਹੁਣ ਤੱਕ ਪੂਛ ਪੂਛ ਕਰਦੇ ਸੀ ਕਰਦੇ ਸੀ। ਮੇਰੀ ਨਾ ਲੋੜ, ਮੈਂ ਹੋਇਆ ਪੁਰਾਣਾ। ਮੈਂ ਰਾਤੀ ਸੁੱਤਾ ਭੁੱਖਣ ਭਾਣਾ, ਉਹ ਬਰਫੀ ਨਵੇਂ ਨੂੰ ਮੈਨੂੰ ਬਦਾਣਾ।
ਬਹੁਤ ਮਾੜੀ ਗੱਲ ਹੈ।
ਭੁਜੀਆ ਬਦਾਣਾ ਬਦਾਣਾ। ਉਹ ਪੁੱਛ ਲੈ ਆਪਣੀ ਤਾਈ ਨੂੰ, ਮੈਂ ਨਹੀਂ ਜਾਣਾ ਮੂਹਰੇ ਲਾ ਲਓ ਮੋਗੇ ਵਾਲੇ ਜਵਾਈ ਨੂੰ। ਮੈਂ ਨਹੀਂ ਜਾਣਾ ਮੂਹਰੇ ਲਾ ਕੇ ਲੈ ਜੋ ਨਵੇਂ ਜਵਾਈ ਨੂੰ। ਮੈਂ ਨਹੀਂ ਜਾਣਾ ਮੂਹਰੇ ਲਾ ਲਓ ਮੋਗੇ ਵਾਲੇ ਜਵਾਈ ਨੂੰ।
ਜਾਣ ਕੇ ਤਰੀ ਤਾਏ ਤੇ ਢੋਲੀ, ਫੜ ਕੇ ਕੁੱਟਿਆ ਕਾਤੋਂ ਢੋਲੀ। ਵੇ
ਇਹਦੇ ਨਾਲ ਇੱਕ ਹੋਰ ਸੀ ਤੁਹਾਡੇ ਵਾਲਾ, ਤੁਹਾਡੇ ਪਿੰਡ ਦਾ ਹੀ ਸੀ ਇੱਕ।
ਕਿ ਮਾਰੇ ਥੱਪੜ ਵੇਟਰ ਦੇ, ਬੱਤੀ ਬੱਲਬ ਕੀਤੀ ਕਰਦੀ ਪੱਟ ਕਰਦੀ ਪੱਟ ਕੇ ਤੂੰ ਜਨਰੇਟਰ ਦੇ, ਬੱਤੀ ਬੱਲਬ ਕੀਤੀ ਕਰਦੀ ਪੱਟ ਕੇ ਤੂੰ ਜਨਰੇਟਰ ਦੇ।
ਉਹਨੂੰ ਅੰਗਰੇਜ਼ੀ ਮੈਨੂੰ ਦੇਸੀ ਤੇ ਬੋਲਦੀ ਆ। ਤੇਰੇ ਵਾਲੇ ਭਰਾ ਲਕੋ ਲਕੋ ਕੇ ਆਏ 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 ਕਰਕੇ ਟੱਪ ਜਾਂਦੇ ਸੀ। ਪਤਾ ਮੈਨੂੰ ਵੀ, ਮੇਰੀ ਵੀ ਅੱਖ ਉਹਨਾਂ ਦੀ ਸੀ। ਅੰਗਰੇਜ਼ੀ ਕਿੱਧਰ ਨੂੰ ਜਾਂਦੀ ਤੇ ਦੇਸੀ ਕਿੱਧਰ ਨੂੰ। ਉਹਨੂੰ ਅੰਗਰੇਜ਼ੀ ਮੈਨੂੰ ਦੇਸੀ, ਆ ਦਿੱਤੀ ਮੁਸ਼ਕੀ ਜੀ ਇੱਕ ਖੇਸੀ। ਉਹਨੂੰ ਸੌਣ ਵਾਸਤੇ ਸਰੀਰ ਦੇ ਕੰਬਲ ਬੇਬੇ ਜਿਹੜੇ ਲੁਕੋ ਕੇ ਰੱਖੇ ਹੁੰਦੇ ਨਾ। ਇੱਕ ਕਹਾਣੀ ਹੁੰਦੀ ਹੈ ਘਰ ਦੇ ਵਿੱਚ, ਕਹਿੰਦਾ ਭਾਈ ਆਏ ਗਏ ਵਾਸਤੇ ਆ। ਉਹ ਕਹਿੰਦੇ ਸੀ ਆਹ ਦਿੱਤੀ ਮੁਸ਼ਕੀ ਜੀ ਇੱਕ ਖੇਸੀ।
ਸੂਟ ਪਾਵਾਂ ਫਿੱਟ ਉੱਤੋਂ ਰੰਗ ਚੱਕਵਾਂ, ਰੰਗ ਚੱਕਵਾਂ, ਨਾ ਕਰੋ ਸ਼ਕੀਨ ਤੇਰੇ।
ਨੱਡੀਏ ਵਾਲ ਨੱਡੀਏ ਵਾਲ ਨੱਡੀਏ, ਕਾਤਲ ਪਲਾਜੋ ਨਾਲੇ ਚਾਲ ਨੱਡੀਏ, ਉਹ ਕਾਤਲ ਪਲਾਜੋ ਨਾਲੇ ਚਾਲ ਨੱਡੀਏ।
ਪਾਵਾਂ ਸਟਰੀਕਾਂ ਮੈਂ ਸਨੈਪਚੈਟ ਤੇ, ਸਨੈਪਚੈਟ ਤੇ, ਜੈਲਸੀ ਸਹੇਲੀਆਂ ਕਰਨ ਬੈਕ ਤੇ, ਜੈਲਸੀ ਸਹੇਲੀਆਂ ਕਰਨ ਬੈਕ ਤੇ।
ਉਹ ਦੰਦਾਂ ਹੇਠਾਂ ਚੁੰਨੀ ਦੀ ਕਿਨਾਰੀ ਨੱਪ ਕੇ, ਕਿਨਾਰੀ ਨੱਪ ਕੇ, ਕਿਨਾਰੀ ਨੱਪ ਕੇ, ਝਾਂਜਰਾਂ ਵਿਖਾਵੇਂ ਪਹੁੰਚੇ ਚੱਕ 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 ਕੇ ਝਾਂਜਰ।
ਯਾਰੀਆਂ ਚਲਾਊ ਯਾਰੀਆਂ, ਸਿੱਧੂਆਂ ਦੇ ਮੁੰਡੇ ਨਾਲ ਨਿਭਾਊ ਯਾਰੀਆਂ, ਸਿੱਧੂਆਂ ਦੇ ਮੁੰਡੇ ਨਾਲ ਨਿਭਾਊ ਯਾਰੀਆਂ।
ਉਹ ਟੰਗੇ ਯਾਰ ਕੰਨ ਤੇਰੀ ਮੋਟੀ ਅੱਖ ਦਾ, ਮੋਟੀ ਅੱਖ ਦਾ, ਮੋਟੀ ਅੱਖ ਦਾ। ਉਹ ਟੰਗੇ ਯਾਰ ਕੰਨ ਤੇਰੀ ਮੋਟੀ ਅੱਖ ਦਾ, ਮੋਟੀ ਅੱਖ ਦਾ, ਆ ਮੋਟੀ ਅੱਖ ਦਾ। ਫੀਮ ਖਾਣ ਲਾਤਾ ਨੀ ਤੂੰ ਪੁੱਤ ਜੱਟ ਦਾ।
ਸਿੱਧੂਆਂ ਦੇ ਮੁੰਡੇ ਨਾਲ ਨਿਭਾਊ ਯਾਰੀਆਂ,
ਆਓ ਫੀਮ ਖਾਣ ਲਾਤਾ ਨੀ ਤੂੰ ਪੁੱਤ ਜੱਟ ਦਾ।
ਸਿੱਧੂਆਂ ਦੇ ਮੁੰਡੇ ਨਾਲ ਨਿਭਾਊ ਯਾਰੀਆਂ,
ਆਓ ਫੀਮ ਖਾਣ ਲਾਤਾ ਨੀ ਤੂੰ ਪੁੱਤ ਜੱਟ ਦਾ।
ਸਿੱਧੂਆਂ ਦੇ ਮੁੰਡੇ ਨਾਲ ਨਿਭਾਊ ਯਾਰੀਆਂ,
ਆਓ ਫੀਮ ਖਾਣ ਲਾਤਾ ਨੀ ਤੂੰ ਪੁੱਤ ਜੱਟ ਦਾ ਨੀ।
ਪਿਆਰ ਸਤਿਕਾਰ। ਸੋ ਬਾਬਾ ਜੀ ਦੇ ਨਾਂ ਤੋਂ, ਉਸ ਵਾਹਿਗੁਰੂ ਦੇ ਨਾਂ ਤੋਂ ਪ੍ਰੋਗਰਾਮ ਮੇਲਾ ਕਰਨ ਪਰਸਨ ਦਾ ਦੁਬਾਰੇ ਮੌਕਾ ਮਿਲਿਆ ਤਾਂ ਆਪਾਂ ਟਾਈਮ ਨਾਲ ਸ਼ੁਰੂ ਕਰਕੇ ਤੇ ਲੰਮਾ ਟਾਈਮ ਚਲਾਉਂਦੇ ਰਹਾਂਗੇ।